ਸਤਿ ਸ਼੍ਰੀ ਅਕਾਲ ਸਟੂਡੈਂਟ ਸਾਰਿਆਂ ਨੂੰ। ਤਾਂ ਕਰਦੇ ਹਾਂ ਸ਼ੁਰੂ ਆਪਾਂ ਕਰੰਟ ਅਫੇਅਰਸ, ਜੋ ਕਿ ਅਵਾਰਡਸ ਦੇ ਨਾਲ ਰਿਲੇਟਡ ਆਪਾਂ ਕਰੰਟ ਅਫੇਅਰ ਅੱਜ ਕਰਾਂਗੇ। ਤਾਂ ਕਰਦੇ ਹਾਂ ਸ਼ੁਰੂਆਤ ਫਿਰ ਆਪਾਂ ਪਹਿਲੇ ਕੁਐਸਚਨ ਤੋਂ। ਤਾਂ ਆਪਣਾ ਫਸਟ ਕੁਐਸਚਨ ਕਹਿੰਦੇ, "Which film won the best film award at Oscar 2025?" ਕਹਿੰਦੇ ਆਸਕਰ ਦੇ ਵਿੱਚ ਸਭ ਤੋਂ ਬੈਸਟ ਫਿਲਮ ਕਿਹੜੀ ਚੁਣੀ ਗਈ ਹੈ? ਤਾਂ ਇਹ ਚੁਣੀ ਗਈ ਆ ਅਨੋਰਾ। ਇਹ ਕੀ ਹੈ? 97th academy awards ਜਾਂ ਕੀ ਆ ਆਸਕਰ ਅਵਾਰਡਸ ਇਹਨਾਂ ਨੂੰ ਕਿਹਾ ਜਾਂਦਾ ਹੈ, 2025 ਦੇ ਵਿੱਚ ਜਿਹੜੇ ਕਿ ਹੋਏ ਨੇ। ਇਹਦੇ ਵਿੱਚ ਬੈਸਟ ਫਿਲਮ ਆਪਾਂ ਦੱਸ ਚੁੱਕੇ ਹਾਂ, ਅਨੋਰਾ ਸੀਗੀ। ਇਹਦੇ ਵਿੱਚ ਬੈਸਟ ਐਕਟਰ ਕੌਣ ਰਹੇ ਨੇ? ਤਾਂ ਐਡਰੀਨ ਬ੍ਰੋਡੀ, ਜੋ ਕਿ ਦਾ ਬਰੂਟਲਿਸਟ ਫਿਲਮ ਦੇ ਲਈ ਚੁਣੇ ਗਏ ਸੀਗੇ। ਅਤੇ ਬੈਸਟ ਐਕਟਰੈਸ ਦੀ ਗੱਲ ਕਰੀਏ ਤਾਂ ਮਿਲਕੀ ਮੈਡੀਸਨ ਅਨੋਰਾ ਫਿਲਮ ਦੇ ਲਈ। ਬੈਸਟ ਡਾਇਰੈਕਟਰ ਸੀਨ ਬੇਕਰ, ਇਹ ਵੀ ਅਨੋਰਾ ਫਿਲਮ ਦੇ ਲਈ। ਬੈਸਟ ਐਨੀਮੇਟਡ ਫੀਚਰ ਫਿਲਮ ਕਿਹੜੀ ਰਹੀ ਹੈ? ਤਾਂ ਫਲੋ। ਮੋਸਟ ਅਵਾਰਡਸ ਜਿਹੜੇ ਜਿੱਤੇ ਆ ਫਿਲਮ ਨੇ, ਤਾਂ ਅਨੋਰਾ ਨੇ, ਜੋ ਕਿ ਪੰਜ ਅਵਾਰਡ ਇਹਨਾਂ ਨੇ ਜਿੱਤੇ ਆ। ਚੱਲਦੇ ਹਾਂ ਅਗਲੇ ਕੁਐਸਚਨ ਦੇ ਵੱਲ। Which song won Album of the Year award at Grammy Awards 2025? ਸੋ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਜਿਹੜੇ ਗ੍ਰੈਮੀ ਅਵਾਰਡਸ ਹੁੰਦੇ ਨੇ, ਇਹ ਕੀ ਹੈ? ਸੰਗੀਤ ਦੇ ਨਾਲ ਰਿਲੇਟਡ ਅਵਾਰਡ ਨੇ। ਤਾਂ ਇਹ ਜਿੱਤੇ ਸੀਗੇ ਕੋਬੋਏ ਕਾਰਟਰ ਦੇ ਦੁਆਰਾ, ਜੋ ਕਿ 67ਵੇਂ ਗ੍ਰੈਮੀ ਅਵਾਰਡਸ ਹੋਏ ਨੇ, ਮਿਊਜ਼ੀਕਲ ਅਵਾਰਡਸ ਜਾਣੇ ਜਾਂਦੇ ਆ। ਤਾਂ Record of the Year Not Like Us ਦੇ ਲਈ ਮਿਲਿਆ ਇਹਨੂੰ ਕੈਂਡਰਿਕ ਲੇਮਰ ਨੂੰ। Album of the Year Cowboy Carter, Beyonce ਦੇ ਲਈ। Song of the Year Not Like Us, best new artist ਮਿਲਿਆ ਚੈਪਲ ਰੋਨ ਨੂੰ। ਤਾਂ ਚੱਲਦੇ ਹਾਂ ਅਗਲੇ ਕੁਐਸਚਨ ਦੇ ਵੱਲ। ਉਸ ਤੋਂ ਬਾਅਦ First Indian to win Grammy Awards PT Ravi Shankar, ਇਹਨਾਂ ਨੂੰ 1966 ਦੇ ਵਿੱਚ ਮਿਲਿਆ ਸੀਗਾ। ਫਸਟ ਇੰਡੀਅਨ ਵੂਮੈਨ ਤਾਂ ਇਹ ਬਣੀ ਸੀਗੀ ਤਾਨਵੀ ਸ਼ਾਹ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। Which film won best film awards at BAFTA Awards 2025? ਤਾਂ ਇਹ ਜਿੱਤੀ ਆ ਕੌਨਕਲੇਵ ਨੇ। 78ਵੀਂ ਬ੍ਰਿਟਿਸ਼ ਅਕੈਡਮੀ ਫਿਲਮ ਅਵਾਰਡਸ ਜਾਂ ਕੀ ਬਫਤਾ ਅਵਾਰਡਸ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹਦੇ ਵਿੱਚ ਬੈਸਟ ਐਕਟਰ ਇਹ ਆ ਐਡਰੀਨ ਬ੍ਰੋਡੀ ਦਾ ਬਰੂਟਲਿਸਟ ਫਿਲਮ ਦੇ ਲਈ। ਬੈਸਟ ਐਕਟਰੈਸ ਮਾਈਕੀ ਮੈਡੀਸਨ, ਜੋ ਕਿ ਅਨੋਰਾ ਫਿਲਮ ਦੇ ਲਈ। ਬੈਸਟ ਡਾਇਰੈਕਟਰ ਬ੍ਰੋਡੀ ਕਾਰਬੇਟ ਬਰੂਟਲਿਸਟ ਫਿਲਮ ਦੇ ਲਈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ।
Which film won the best film award at 2025 IIFA Awards? IIFA Awards ਦੀ ਗੱਲ ਕਰ ਰਹੇ ਹਾਂ ਤਾਂ ਇਹਦੇ 'ਚ ਲਾਪਤਾ ਲੇਡੀਜ਼, ਜੋ ਕਿ ਇਹਨਾਂ ਨੇ ਬੈਸਟ ਫਿਲਮ ਦਾ ਅਵਾਰਡ ਪ੍ਰਾਪਤ ਕੀਤਾ ਹੈ। ਇਹ ਕਿੰਨਵਾਂ ਐਡੀਸ਼ਨ ਸੀ ਇਹਦਾ? ਤਾਂ 25ਵਾਂ। ਇਹ ਹੈਲਡ ਕਿੱਥੇ ਕੀਤੇ ਗਏ ਨੇ? ਤਾਂ ਜੈਪੁਰ, ਰਾਜਸਥਾਨ ਦੇ ਵਿੱਚ। ਇਹਦੇ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਕਿਹਨੇ ਜਿੱਤਿਆ? ਤਾਂ ਰਕੇਸ਼ ਰੌਸ਼ਨ ਦੇ ਦੁਆਰਾ। ਬੈਸਟ ਫਿਲਮ ਇਹਦੇ 'ਚ ਲਾਪਤਾ ਲੇਡੀਜ਼ ਰਹੀ ਹੈ। ਬੈਸਟ ਡਾਇਰੈਕਟਰ ਕਿਰਨ ਰਾਓ ਲਾਪਤਾ ਮੂਵੀ ਦੇ ਲਈ, ਲਾਪਤਾ ਲੇਡੀਜ਼ ਮੂਵੀ ਦੇ ਲਈ। ਬੈਸਟ ਐਕਟਰ ਇਹਦੇ 'ਚ ਕਾਰਤਿਕ ਆਰੀਅਨ ਭੂਲ ਭੁਲੱਈਆ ਦੇ ਲਈ, ਭੂਲ ਭੁਲੱਈਆ 3 ਦੇ ਲਈ। ਬੈਸਟ ਐਕਟਰੈਸ ਨਿਤਾਂਸ਼ੀ ਗੋਇਲ ਲਾਪਤਾ ਲੇਡੀਜ਼ ਦੇ ਲਈ। ਬੈਸਟ ਮੇਲ ਪਲੇਬੈਕ ਸਿੰਗਰ ਦੇ ਲਈ ਜੋਬਿਨ ਨੌਟਿਆਲ। ਬੈਸਟ ਫੀਮੇਲ ਪਲੇਬੈਕ ਸਿੰਗਰ ਤਾਂ ਸ਼੍ਰੇਆ ਘੋਸ਼ਾਲ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। Which state hosted 55th International Film Festival of India 2024? ਤਾਂ ਇਹ ਜਿੱਤੇ ਸੀਗੇ ਗੋਆ ਨੇ। ਇਹਦੇ ਵਿੱਚ ਵਿਨਰਸ ਦੀ ਆਪਾਂ ਗੱਲ ਕਰਦੇ ਹਾਂ। ਗੋਲਡਨ ਪੀਕੌਕ ਜਾਣੀ ਕਿ ਬੈਸਟ ਫਿਲਮ ਕਿਹੜੀ ਰਹੀ ਹੈ ਇਹ 'ਚ? ਤਾਂ ਟੌਕਸਿਕ। ਬੈਸਟ ਡਾਇਰੈਕਟਰ ਬੋਗਡਨ ਮੁਰਸੇਮੂ। ਬੈਸਟ ਡਾਇਰੈਕਟਰ ਕਲੇਮੈਂਟ ਫੋਰੀਓ, ਜੋ ਕਿ ਹੋਲੀ ਕਾਊ ਦੇ ਲਈ ਚੁਣੇ ਗਏ ਸੀਗੇ। ਬੈਸਟ ਐਕਟਰੈਸ ਵੇਸਟਾ ਮਟੂਲਿਟ ਐਂਡ ਵਿਲਮਾ ਰੋਬਰਟ। ਨੈਕਸਟ ਕੁਐਸਚਨ ਨੂੰ ਵਧਦੇ ਆਪਾਂ। Who was recently honoured with the Satyajit Ray Lifetime Achievement Award 2024? ਤਾਂ ਇਹ ਮਿਲਿਆ ਸੀਗਾ ਫਿਲਿਪ ਨੋਇਸ ਨੂੰ, ਜੋ ਕਿ ਆਸਟ੍ਰੇਲੀਅਨ ਡਾਇਰੈਕਟਰ ਹੈ। ਇਹਨਾਂ ਨੂੰ ਕਿੱਥੇ ਇਹ ਅਵਾਰਡ ਦਿੱਤਾ ਗਿਆ ਤੇ ਕਿੰਨਵਾਂ ਐਡੀਸ਼ਨ ਸੀ ਇਹਦਾ? ਜੋ ਕਿ 55ਵਾਂ International Film Festival of India in Goa ਹੋਇਆ ਇਹ। Which film won best picture drama ਦੇ ਲਈ ਐਟ the golden Globes 2025? ਤਾਂ ਇਹਦੇ ਵਿੱਚ ਰਹੀ ਹੈ ਦਾ ਬਰੂਟਲਿਸਟ, ਐਡੀਸ਼ਨ 82ਵਾਂ ਸੀਗਾ। ਬੈਸਟ ਫਿਲਮ ਇਹਦੇ 'ਚ ਕਿਹੜੀ ਰਹੀ ਹੈ? ਮਿਊਜ਼ੀਕਲ ਐਂਡ ਕਮੇਡੀ ਦੀ ਗੱਲ ਕਰੀਏ ਤਾਂ ਅਮੀਲੀਆ ਪੇਰੇਜ਼। ਬੈਸਟ ਐਕਟਰ ਡਰਾਮਾ ਦੇ ਲਈ ਐਡਰੀਅਨ ਬ੍ਰੋਡੀ, ਜੋ ਕਿ ਬਰੂਟਲਿਸਟ ਫਿਲਮ ਦੇ ਲਈ ਹੀ। ਬੈਸਟ ਐਕਟਰਸ ਦੀ ਗੱਲ ਕਰਦੇ ਹਾਂ ਫਰਨੈਂਡੋ ਟੋਰੇਜ਼। Next question, which film won the best film award at National Film Award 2024? ਤਾਂ ਇਹ ਜਿੱਤਿਆ ਸੀਗਾ ਆਟਮ ਨੇ। ਇਹ ਕਿ 70ਵਾਂ ਨੈਸ਼ਨਲ ਫਿਲਮ ਅਵਾਰਡ 2024 ਦੇ ਵਿੱਚ ਕਰਵਾਇਆ ਗਿਆ। ਇਹਦੇ ਵਿੱਚ ਬੈਸਟ ਫੀਚਰ ਫਿਲਮ ਕਿਹੜੀ ਸੀਗੀ? ਤਾਂ ਆਟਮ। ਬੈਸਟ ਐਕਟਰ ਰਿਸ਼ਭ ਸ਼ੈਟੀ ਕੰਟਾਰਾ ਮੂਵੀ ਦੇ ਲਈ। ਬੈਸਟ ਐਕਟਰ ਨਿਥਿਆ ਮੈਨਨ ਤੇ ਮਾਨਸੀ ਪਰੇਖ। ਬੈਸਟ ਡਾਇਰੈਕਟਰ ਸੂਰਜ ਬਰਜਾਤੀਆ ਫॉर ਊਂਚਾਈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। Who has been honoured with the 54 Dada Saheb Phalke Award? ਤਾਂ ਇਹ ਮਿਲਿਆ ਸੀਗਾ ਮਿਥੁਨ ਚੱਕਰਬੋਰਤੀ ਨੂੰ।
ਇਹ ਜਿਹੜੇ ਸੀਗੇ 54ਵਾਂ ਇਹਦਾ ਐਡੀਸ਼ਨ ਸੀਗਾ, India's highest award field of cinema। ਤਾਂ ਦਾਦਾ ਸਾਹਿਬ ਫਿਲਮ ਅਵਾਰਡ ਆ ਜਿਹੜਾ ਸਭ ਤੋਂ ਵੱਡਾ ਫਿਲਮਾਂ ਦੇ ਵਿੱਚ ਮਿਲਣ ਵਾਲਾ ਪੁਰਸਕਾਰ ਹੈ। ਤਾਂ ਫਸਟ ਵਿਨਰ ਇਹਦੀ ਕੌਣ ਰਹੀ ਸੀ? ਦੇਵਿਕਾ ਰਾਣੀ। ਦਾਦਾ ਸਾਹਿਬ ਫਾਲਕੇ, ਜੋ ਕਿ ਭਾਰਤੀ ਫਿਲਮਾਂ ਦੇ ਪਿਤਾਮਾ ਵੀ ਕਹੇ ਜਾਂਦੇ ਨੇ, ਇਹਨਾਂ ਦੀ ਪਹਿਲੀ ਫਿਲਮ ਸੀ ਰਾਜਾ ਹਰੀਸ਼ ਚੰਦਰ। ਸੋ ਵਧਦੇ ਹਾਂ ਅਗਲੇ ਕੁਐਸਚਨ ਦੇ ਵੱਲ। Which film won best film award at Filmfare Awards 2024? ਤਾਂ ਇਹਦੇ 'ਚ ਰਹੀ ਸੀਗੀ 12th fail. ਇਹਦੇ ਵਿੱਚ ਬੈਸਟ ਡਾਇਰੈਕਟਰ ਵਿਧੂ ਵਿਨੋਦ ਚੋਪੜਾ 12th fail ਦੇ ਲਈ, ਬੈਸਟ ਐਕਟਰ ਮੇਲ ਤਾਂ ਰਣਬੀਰ ਕਪੂਰ ਐਨੀਮਲ ਫਿਲਮ ਦੇ ਲਈ, ਬੈਸਟ ਐਕਟਰ ਫੀਮੇਲ ਦੀ ਗੱਲ ਕਰੀਏ ਤਾਂ ਆਲੀਆ ਭੱਟ ਰੌਕੀ ਔਰ ਰਾਣੀ ਕੀ ਪ੍ਰੇਮ ਕਹਾਣੀ ਦੇ ਲਈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਦੇ ਨਾਲ ਸੰਬੰਧਿਤ ਕਰੰਟ ਅਫੇਅਰਸ। ਤਾਂ ਪਹਿਲਾ ਕੁਐਸਚਨ ਰੀਡ ਕਰਦੇ ਹਾਂ ਆਪਾਂ, Mark Carney became the Prime Minister of which country? ਤਾਂ ਇਹ ਕੀ ਆ, 24ਵੇਂ ਪ੍ਰਧਾਨ ਮੰਤਰੀ ਬਣੇ ਆ ਕੈਨੇਡਾ ਦੇ। ਤਾਂ ਪਾਰਟੀ ਇਹਨਾਂ ਦੀ ਸੀਗੀ ਲਿਬਰਲ ਪਾਰਟੀ। ਇਹਨਾਂ ਨੇ ਰਿਪਲੇਸ ਕਿਹਨੂੰ ਕੀਤਾ ਸੀਗਾ? ਤਾਂ ਜਸਟਿਨ ਟਰੂਡੋ ਨੂੰ। Next question, Bart De Wever became the Prime Minister of which country? ਤਾਂ ਇਹ ਬਣੇ ਨੇ ਬੈਲਜੀਅਮ ਦੇ। ਕੈਪੀਟਲ ਬੈਲਜੀਅਮ ਦੀ ਤਾਂ ਬ੍ਰਸਲ ਹੈ। Next question, Jotham Napat became the Prime Minister of which country? ਤਾਂ ਵਨੇਤੂ। ਤਾਂ ਵਨੇਤੂ ਦੀ ਰਾਜਧਾਨੀ ਕਿਹੜੀ ਆ? Port Vila. Next question, who became the 47th President of the United States? ਤਾਂ ਇਹ ਬਣੇ ਸੀਗੇ ਡੋਨਾਲਡ ਟਰੰਪ। ਪੋਲੀਟੀਕਲ ਪਾਰਟੀ ਇਹਨਾਂ ਦੀ ਰਿਪਬਲਿਕਨ ਹੈ। USA ਦੀ capital Washington DC। Next question, Nicolas Maduro is the president of which country? ਤਾਂ ਵੈਨਜ਼ੂਲਾ। ਵੈਨਜ਼ੂਲਾ ਦੀ ਕੈਪੀਟਲ ਕੀ ਹੈ? ਕਰੈਕਸ। Next question, Joseph Aoun became the president of which country? ਤਾਂ ਇਹ ਬਣਿਆ ਸੀਗਾ ਲੈਬਨਾਨ ਦੇ। ਕੈਪੀਟਲ ਇਹਦੀ Beirut. Next question, which country's acting president Han Duck-soo was impeached by the National Assembly? ਕਿਹੜੇ ਦੇਸ਼ ਦੇ ਰਾਸ਼ਟਰਪਤੀ ਨੂੰ ਜੋ ਕਿ ਇੰਪੀਚ ਕਰ ਦਿੱਤਾ ਗਿਆ ਸੀਗਾ ਨੈਸ਼ਨਲ ਅਸੈਂਬਲੀ ਦੇ ਵਿੱਚੋਂ, ਨੈਸ਼ਨਲ ਅਸੈਂਬਲੀ ਦੇ ਵੱਲੋਂ? ਤਾਂ ਇਹ ਕੀਤਾ ਗਿਆ ਸੀਗਾ ਸਾਊਥ ਕੋਰੀਆ ਤੇ ਇਹਦੀ ਕੈਪੀਟਲ ਕੀ ਆਪਣੇ ਕੋਲੇ? ਸਿਓਲ ਹੈ। Next question, Mikheil Kavelashvili became the president of which country? ਤਾਂ ਜਾਰਜੀਆ। ਜਾਰਜੀਆ ਦੀ ਕੈਪੀਟਲ ਆਪਣੇ ਕੋਲੇ ਤਬਲੀਸੀ ਹੈ। Next question, which country appointed Mohammed al Bashir as interim Prime Minister? ਤਾਂ ਕਿਹੜੀ ਕੰਟਰੀ ਨੇ ਜੋ ਕਿ ਮੁਹੰਮਦ ਅਲ ਬਸ਼ੀਰ ਨੂੰ ਆਪਦਾ ਕੀ ਅੰਤਰਿਮ ਪ੍ਰਧਾਨ ਮੰਤਰੀ ਘੋਸ਼ਿਤ ਕੀਤਾ ਸੀਗਾ? ਤਾਂ ਇਹ ਕੀਤਾ ਸੀਗਾ ਸੀਰੀਆ ਨੇ। ਤਾਂ ਇਹਨਾਂ ਦੇ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਦਾ ਕੀ ਨਾਮ ਹੈ? ਅਹਿਮਦ ਅਲ ਸ਼ਰਾ। ਕੈਪੀਟਲ ਇਹਨਾਂ ਦੀ ਡਮਸਕਸ ਹੈ। Next question, John Mahama became the president of which country? John Mahama ਨੂੰ ਕਿਹੜੇ ਦੇਸ਼ ਦਾ ਰਾਸ਼ਟਰਪਤੀ ਨਿਯੁਕਤ ਕੀਤਾ ਗਿਆ? ਤਾਂ ਇਹ ਬਣੇ ਨੇ ਘਾਨਾ ਦੇ। ਘਾਨਾ ਦੀ capital Accra. Next question, which country elected Netumbo Nandi Ndaitwah as its first female president? ਤਾਂ ਪਹਿਲੀ ਪ੍ਰੈਜ਼ੀਡੈਂਟ ਵਜੋਂ ਜੋ ਕਿ ਇਹਨਾਂ ਨੂੰ ਚੁਣਿਆ ਗਿਆ, ਇਹ ਕਿਸ ਦੇਸ਼ ਦੇ ਬਣੇ ਨੇ? ਤਾਂ ਨਮੀਬੀਆ ਦੇ। ਨਮੀਬੀਆ ਦੀ ਰਾਜਧਾਨੀ ਵਿੰਡਹੋਕ। Next question, Maia Sandu became the president of which country? ਤਾਂ ਇਹ ਬਣੇ ਆ ਮੋਲਦੋਵਾ। ਇਹਨਾਂ ਦੀ capital Chisinau. Next question, who has been sworn in as the Prime Minister of Mauritius for the third time? ਤਾਂ ਮੌਰੀਸ਼ੀਅਸ ਦੇ ਲਗਾਤਾਰ ਤੀਸਰੀ ਵਾਰ ਕੌਣ ਬਣੇ ਨੇ ਪ੍ਰਧਾਨ ਮੰਤਰੀ? ਤਾਂ ਇਹ ਬਣੇ ਨੇ ਨਵੀਨ ਰਾਮ ਗੁਲਾਮ ਤੇ ਕੈਪੀਟਲ ਪੋਰਟ ਲੂਇਸ ਹੈ। Next question, who has been appointed as the new president of Botswana? ਤਾਂ ਬੋਤਸਵਾਨਾ ਦੇ ਨਵੇਂ ਰਾਸ਼ਟਰਪਤੀ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਦੋਮਾ ਬੋਕੋ ਨੂੰ, capital Gaborone. Next question, who is the current Prime Minister of Japan? ਤਾਂ ਜਾਪਾਨ ਦੇ ਵਰਤਮਾਨ ਪ੍ਰਧਾਨ ਮੰਤਰੀ ਕੌਣ ਨੇ? ਤਾਂ ਸ਼ਿਗੇਰੂ ਇਸ਼ਿਬਾ। ਇਹਨਾਂ ਦੀ ਕੈਪੀਟਲ ਹੈ ਟੋਕੀਓ ਤੇ ਕਰੰਸੀ ਕਿਹੜੀ ਹੈ? ਯੇਨ। ਹੋਨਸ਼ੂ ਆਈਲੈਂਡ ਲਾਰਜੈਸਟ ਆਈਲੈਂਡ ਆ ਜਾਪਾਨ ਦਾ। Next question, Claudia Sheinbaum became the first female president of which country? ਤਾਂ ਇਹ ਕਿਹੜੇ ਦੇਸ਼ ਦੇ ਪਹਿਲੇ ਮਹਿਲਾ ਰਾਸ਼ਟਰਪਤੀ ਬਣੇ ਹੈ? ਤਾਂ ਇਹ ਬਣੇ ਨੇ ਮੈਕਸੀਕੋ ਦੇ ਤੇ ਮੈਕਸੀਕੋ ਦੀ ਰਾਜਧਾਨੀ ਮੈਕਸੀਕੋ ਸਿਟੀ ਹੈ। Next question, who has been elected as the new president of Sri Lanka? ਤਾਂ ਸ਼੍ਰੀਲੰਕਾ ਦੇ ਨਵੇਂ ਰਾਸ਼ਟਰਪਤੀ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਅਨੂਰਾ ਕੁਮਾਰ ਦਿਸਨਾਇਕੇ ਨੂੰ। Next question, Francois Bayrou became Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਫਰਾਂਸ ਦਾ। ਫਰਾਂਸ ਦੀ ਰਾਜਧਾਨੀ ਪੈਰਿਸ ਹੈ। ਇੱਥੋਂ ਦੇ ਰਾਸ਼ਟਰਪਤੀ ਕੌਣ ਨੇ? ਤਾਂ Emmanuel Macron. Next question, Zafar Hassan became the Prime Minister of which country? ਤਾਂ ਜ਼ਫਰ ਹਸਨ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ? ਤਾਂ ਇਹ ਬਣੇ ਨੇ ਜਾਰਡਨ ਦੇ ਤੇ ਜਾਰਡਨ ਦੀ ਆਪਣੇ ਕੋਲ ਰਾਜਧਾਨੀ ਕੀ ਆ? ਤਾਂ ਓਮਾਨ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। Paetongtarn Shinawatra became the youngest PM of which country? ਤਾਂ ਇਹ ਕਿਹੜੇ ਦੇਸ਼ ਦੇ ਸਭ ਤੋਂ ਨੌਜਵਾਨ ਯੁਵਾ ਜਿਹੜੇ ਕੀ ਆ ਪ੍ਰਧਾਨ ਮੰਤਰੀ ਬਣੇ ਨੇ? ਤਾਂ ਥਾਈਲੈਂਡ ਦੇ ਤੇ ਕੈਪੀਟਲ ਇਹਦੀ ਬੈਂਕਾਕ ਹੈ। Next question, Paul Kagame became president of which country? ਤਾਂ ਇਹ ਕਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਆ? ਤੇ ਰਵਾਂਡਾ ਦੇ। ਰਵਾਂਡਾ ਦੀ ਕੈਪੀਟਲ ਦੀ ਗੱਲ ਕਰੀਏ ਤਾਂ ਕਿਗਾਲੀ ਹੈ। ਲੇਕ ਵਿਕਟੋਰੀਆ ਤਿੰਨ ਕੰਟਰੀਆਂ ਦੇ ਵਿੱਚ ਲੰਘਦੀ ਹੈ ਜਾਂ ਬਣੀ ਹੋਈ ਹੈ। ਤਾਂ ਇਹ ਕਿਹੜੇ ਕਿਹੜੇ ਨੇ? ਯੁਗਾਂਡਾ, ਤੰਜ਼ਾਨੀਆ ਤੇ Kenya. Next question, Dick Schoof became the new Prime Minister of which country? ਤਾਂ ਡਿਕ ਸਕੋਫ ਨੂੰ ਕਿਹੜੇ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਤਾਂ ਨੀਦਰਲੈਂਡ ਦਾ। ਕੈਪੀਟਲ ਐਮਸਟਰਡੈਮ ਆ। Next question, Masoud Pezeshkian became President of which country? ਤਾਂ ਮਸੂਦ ਪੇਜ਼ਲਾਨ ਨੂੰ ਕਿਹੜੇ ਦੇਸ਼ ਦਾ ਰਾਸ਼ਟਰਪਤੀ ਨਿਯੁਕਤ ਕੀਤਾ ਗਿਆ? ਤੇ ਇਹਨਾਂ ਨੂੰ ਕੀਤਾ ਗਿਆ ਸੀਗਾ ਈਰਾਨ ਦਾ ਤੇ ਕੈਪੀਟਲ ਤਹਿਰਾਨ ਹੈ। Next question, Starmer became the new Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਤਾਂ ਇਹਨਾਂ ਨੂੰ ਕੀਤਾ ਗਿਆ ਯੂਕੇ ਦਾ। ਪੋਲੀਟੀਕਲ ਪਾਰਟੀ ਇਹਨਾਂ ਦੀ ਲੇਬਰ ਪਾਰਟੀ ਸੀ। ਰਿਪਲੇਸਡ ਕਿਹਨੂੰ ਕੀਤਾ ਇਹਨਾਂ ਨੇ? ਤਾਂ ਰਿਸ਼ੀ ਸੁਨੇਕ ਨੂੰ, ਫਸਟ ਇੰਡੀਅਨ origin ਜਿਹੜੇ ਪ੍ਰਧਾਨ ਮੰਤਰੀ ਸੀਗੇ। ਤਾਂ ਕੈਪੀਟਲ ਲੰਡਨ ਹੈ। Next question, Cyril Ramaphosa became second time President of which country? ਤਾਂ ਇਹ ਲਗਾਤਾਰ ਦੂਸਰੀ ਵਾਰ ਕਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਹੈ? ਤਾਂ ਇਹ ਬਣੇ ਸੀਗੇ ਸਾਊਥ ਅਫਰੀਕਾ ਦੇ। ਕੈਪੀਟਲ ਕੇਪ ਟਾਊਨ ਹੈ। Next question, Peter Pellegrini became President of which country? ਤੇ ਦੇਸ਼ ਦੇ ਰਾਸ਼ਟਰਪਤੀ ਬਣੇ ਨੇ? ਤਾਂ ਸਲੋਵੇਕੀਆ ਦੇ ਤੇ capital Bratislava. Next question, Sabah Al Khalid Al Sabah became Crown Prince of which country? ਤਾਂ ਇਹ ਕਿਹੜੇ ਕੰਟਰੀ ਦੇ ਪ੍ਰਿੰਸ ਬਣੇ ਨੇ? ਤਾਂ ਇਹ ਬਣੇ ਨੇ ਕੁਵੈਤ ਦੇ। ਪ੍ਰਾਈਮ ਮਿਨਿਸਟਰ ਇੱਥੋਂ ਦਾ ਅਹਿਮਦ ਅਲ ਅਬਦੁੱਲਾ ਅਲ ਸਬਾ ਤੇ ਇਹਦੀ ਆਪਾਂ ਕੈਪੀਟਲ ਦੀ ਗੱਲ ਕਰੀਏ ਤਾਂ ਕੁਵੈਤ ਸਿਟੀ ਹੈ। Next question, Claudia Sheinbaum became first woman President of which country? ਤਾਂ ਆਪਾਂ ਪੜ੍ਹਿਆ ਇਹ, ਤਾਂ ਇਹ ਬਣੇ ਸੀਗੇ ਮੈਕਸੀਕੋ ਦੇ। ਰਾਜਧਾਨੀ ਮੈਕਸੀਕੋ ਸਿਟੀ ਹੈ। ਕਲੌਡੀਆ ਸ਼ਿਨਬਾਮ ਕਿਹੜੇ ਦੇਸ਼ ਦੇ ਪਹਿਲੇ ਮਹਿਲਾ ਰਾਸ਼ਟਰਪਤੀ ਬਣੇ ਸੀਗੇ? ਤਾਂ ਮੈਕਸੀਕੋ ਦੇ। Next question, Almai Helena became the new PM of which country? ਤਾਂ ਇਹ ਕਿਹੜੇ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਨਿਯੁਕਤ ਕੀਤੇ ਗਏ ਨੇ? ਤਾਂ ਇਹ ਬਣੇ ਨੇ ਚੈਡ ਦੇ। ਤਾਂ ਕੈਪੀਟਲ ਇਹਦੀ ਐਨ ਡੀ ਜਮੀਨਾ। Next, Long Kong elected as the new President of which country? ਤਾਂ ਇਹ ਬਣੇ ਸੀਗੇ ਵੀਅਤਨਾਮ ਦੇ। Capital Hanoi. Next, Mikhail Mishustin has been reappointed as Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਦੁਬਾਰਾ ਨਿਯੁਕਤ ਕਰ ਦਿੱਤਾ ਗਿਆ? ਤਾਂ ਇਹ ਕੀਤਾ ਗਿਆ ਰਸ਼ੀਆ ਦਾ। ਤਾਂ ਪ੍ਰੈਜ਼ੀਡੈਂਟ ਇਹਦੇ ਕੌਣ ਨੇ? ਵਲਾਦੀਮੀਰ ਪੁਤਿਨ ਨੇ। ਤਾਂ ਕੈਪੀਟਲ ਰੂਸ ਦੀ ਮਾਸਕੋ ਹੈ। Next question, Jose Raul Mulino elected as President of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਚੁਣ ਲਿਆ ਗਿਆ? ਤਾਂ ਪਨਾਮਾ ਦੇ। ਤੇ ਕੰਟਰੀ ਆਪਣਾ ਕੈਪੀਟਲ ਦੀ ਗੱਲ ਕਰੀਏ ਤਾਂ ਪਨਾਮਾ ਸਿਟੀ ਹੈ। Next, Jeremiah Manele Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ? ਤਾਂ ਸੋਲੋਮਨ ਆਈਲੈਂਡ ਦਾ। ਇਹਦੀ ਕੈਪੀਟਲ ਦੀ ਗੱਲ ਕਰੀਏ ਤਾਂ ਮੋਨੀਆਰਾ। Next question, Kristersson Frostadottir Judith Tuluka Suminwa named as the first female Prime Minister of which country? ਤਾਂ ਇਹ ਬਣੇ ਸੀਗੇ BR of Congo. Capital ਇਹਦੀ ਕਿਨਸ਼ਾਸਾ। Next, Ahmed Awad bin Mubarak became new Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਚੁਣਿਆ ਗਿਆ? ਤਾਂ ਯਮਨ ਦੇ। Next question, Shehbaz Sharif became the Prime Minister of which country? Important ਹੈ। ਤਾਂ ਇਹ ਬਣੇ ਸੀਗੇ ਪਾਕਿਸਤਾਨ ਦੇ। ਕੈਪੀਟਲ ਇਸਲਾਮਾਬਾਦ ਤੇ ਪ੍ਰੈਜ਼ੀਡੈਂਟ ਆਸਿਫ ਅਲੀ ਜ਼ਰਦਾਰੀ ਹੈ। Next question, Olzhas Bektenov became Prime Minister of which country? ਤਾਂ ਇਹ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ? ਤਾਂ ਕਜ਼ਾਕਿਸਤਾਨ ਦੇ। ਕੈਪੀਟਲ ਇਹਦੀ ਅਸਤਾਨਾ ਹੈ। Next question, Prabowo Subianto became the President of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਰਾਸ਼ਟਰਪਤੀ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਇੰਡੋਨੇਸ਼ੀਆ ਦੇ। ਤਾਂ ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਹੈ। ਅਗਲੇ ਕੁਐਸਚਨ ਵੱਲ ਵਧਦੇ ਹਾਂ ਆਪਾਂ। Alexander Stubb became President of which country? ਤਾਂ ਅਲੈਗਜ਼ੈਂਡਰ ਸਟੱਬ ਨੂੰ ਕਿਹੜੇ ਦੇਸ਼ ਦੇ ਰਾਸ਼ਟਰਪਤੀ ਵਜੋਂ ਚੁਣਿਆ ਗਿਆ? ਤਾਂ ਇਹਨਾਂ ਨੂੰ ਚੁਣਿਆ ਗਿਆ ਸੀਗਾ ਫਿਨਲੈਂਡ ਦੇ। ਕੈਪੀਟਲ ਇਹਦੀ ਕਿਹੜੀ ਹੈ? ਤਾਂ ਹੈਲਸਿੰਕੀ ਹੈ। Next question, Tshering Tobgay re-elected as Prime Minister of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਚੁਣਿਆ ਗਿਆ? ਤਾਂ ਇਹਨਾਂ ਨੂੰ ਚੁਣਿਆ ਗਿਆ ਸੀਗਾ ਭੂਟਾਨ ਦੇ। ਭੂਟਾਨ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਥਿੰਪੂ ਹੈ ਤੇ ਕਰੰਸੀ ਇਹਨਾਂ ਦੀ ਨਗਲਤਰਮ ਹੈ। Next question, Felix Tshisekedi became President of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਰਾਸ਼ਟਰਪਤੀ ਚੁਣਿਆ ਗਿਆ? ਤਾਂ ਡੈਮੋਕ੍ਰੈਟਿਕ ਰਿਪਬਲਿਕ ਆਫ ਕੰਗੋ ਦੇ। Next question, Luis Montenegro became the Prime Minister of which country? ਤਾਂ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ? ਤਾਂ ਪੁਰਤਗਾਲ ਦੇ। ਪੁਰਤਗਾਲ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਲਿਸਬਨ ਹੈ। Next question, Michael Martin became Prime Minister of which country? ਤਾਂ ਇਹ ਬਣੇ ਸੀਗੇ ਆਇਰਲੈਂਡ ਦੇ। Next question, Tamas Sulyok become the Prime Minister. Tamas Sulyok became new president of which country? ਤਾਂ ਹੰਗਰੀ ਦੇ। ਕੈਪੀਟਲ ਇਹਦੀ ਬੁਡਾਪੈਸਟ ਹੈ। Next, Robert Fico became the new Prime Minister of which country? ਤਾਂ ਸਲੋਵੇਕੀਆ। ਕੈਪੀਟਲ ਇਹਦੀ Bratislava. Next, Hun Manet became the new Prime Minister of which country? ਤਾਂ ਇਹ ਬਣੇ ਸੀ ਕੰਬੋਡੀਆ ਦੇ। ਕੈਪੀਟਲ ਦੀ ਗੱਲ ਕਰੀਏ ਤਾਂ ਨੋਮ pin. Next question, Tayyip Erdogan re-elected as the president of which country? ਤਾਂ ਇਹਨਾਂ ਨੂੰ ਕਿਹੜੇ ਦੇਸ਼ ਦੇ ਦੁਆਰਾ ਕੀ ਹੈ ਰਾਸ਼ਟਰਪਤੀ ਚੁਣ ਲਿਆ ਗਿਆ? ਤਾਂ ਤੁਰਕੀ ਦੇ। ਤਾਂ ਕੈਪੀਟਲ ਇਹਦੀ Ankara. Next question, Tinubu became president of which country? ਤਾਂ ਇਹ ਨਾਈਜੀਰੀਆ ਦੇ ਤੇ ਕੈਪੀਟਲ ਦੀ ਗੱਲ ਕਰੀ ਤਾਂ Abuja. Next question, who is the current Prime Minister of Japan? ਤਾਂ ਜਾਪਾਨ ਦੇ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਸ਼ਿਗੇਰੂ ਇਸ਼ੀਬਾ। ਅਵਾਰਡਸ ਐਂਡ ਜਿਹੜੇ ਪ੍ਰਾਈਮ ਮਿਨਿਸਟਰ ਦੇ ਨਾਲ ਰਿਲੇਟਡ ਆਪਣੇ ਕੋਲ ਕਰੰਟ ਅਫੇਅਰ ਬਣਦੇ ਸੀਗੇ, ਉਹ ਆਪਾਂ ਸਾਰੇ ਕਵਰ ਕੀਤੇ ਨੇ। ਸੋ ਸਾਰੇ ਸਟੂਡੈਂਟਸ ਨੇ ਇਹਨਾਂ ਨੂੰ ਨੋਟ ਡਾਊਨ ਕਰ ਲੈਣਾ, ਚੰਗੀ ਤਰ੍ਹਾਂ ਰਿਵੀਜ਼ਨ ਕਰਨੀ ਹੈ। ਤਾਂ ਇਸ ਸੰਡੇ ਆਪਾਂ ਫੇਰ ਮੋਕ ਟੈਸਟ ਕਰਾਵਾਂਗੇ ਤੇ ਜੋ ਕਿ ਰੈਗੂਲਰ ਕਲਾਸਾਂ ਤੁਹਾਨੂੰ ਮਿਲ ਰਹੀਆਂ ਨੇ, ਤਾਂ ਜਿਵੇਂ ਮੈਰਾਥਨ ਹੋਣ ਪੇਪਰ ਜਿੱਦਾਂ ਨਜ਼ਦੀਕ ਆ ਚੁੱਕਿਆ ਤੁਹਾਡੇ ਸਾਰਿਆਂ ਦਾ, ਤਾਂ ਆਪਾਂ ਤੁਹਾਡੇ ਲਈ ਜੋ ਕਿ ਮੈਰਾਥਨ ਹੁਣ ਕੀ ਹੈ ਟਾਈਮ ਟੂ ਟਾਈਮ ਅਪਡੇਟ ਕਰਦੇ ਰਵਾਂਗੇ, ਅਪਲੋਡ ਕਰਦੇ ਰਵਾਂਗੇ। ਸੋ ਸਾਰਿਆਂ ਨੇ ਕੀ ਆ ਜ਼ਰੂਰ ਉਹਨਾਂ ਨੂੰ ਦੇਖ ਕੇ ਜਾਣਾ ਪੇਪਰ ਦੇ ਵਿੱਚ ਜਾਣ ਤੋਂ ਪਹਿਲਾਂ। ਤਾਂ ਸਾਰਿਆਂ ਨੇ ਵਧੀਆ ਪਰਫੋਰਮੈਂਸ ਦੇਣੀ ਆ। ਤਾਂ ਮਿਲਦੇ ਆ ਅਗਲੀ ਕਲਾਸ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।